ਸਿਰ ਜੁੜਨ ਵਾਲੇ ਪਾਸੇ ਤੁਰੀਏ ਪੰਜਾਬ ਦੇ ਆਪਾਂ ਲੋਕ, ਤੇ ਬਾਬੇ ਨਾਨਕ ਦੀ ਸੰਵਾਦ ਦੀ ਜਿਹੜੀ ਵਿਚਾਰਧਾਰਾ ਹੈ, ਉਹਨੂੰ ਗਾਹਾਂ ਤੋਰਦੇ ਹੋਏ, ਚਾਹੇ ਉਹ ਧਾਰਮਿਕ ਮਸਲੇ ਹੈ, ਸਮਾਜਿਕ ਮਸਲੇ ਹੈ, ਆਰਥਿਕ ਮਸਲੇ ਹੈ, ਰਾਜਨੀਤਿਕ ਮਸਲੇ ਹੈ, ਉਹਨਾਂ ਦੇ ਉੱਤੇ ਸਾਂਝੀ ਸਮਝ ਬਣਾ ਕੇ ਆਪਾਂ ਉਹ ਨਿਜ਼ਾਮ ਜਿਹੜਾ ਸਾਡੀ ਆਵਾਜ਼ ਬੁਲੰਦ ਕਰਦਾ ਹੈ, ਉਸ ਨਿਜ਼ਾਮ ਨੂੰ ਪੁੱਟਣ ਵਾਲੇ ਪਾਸੇ ਤੁਰੀਏ। ਬਸ ਇੰਨੀਆਂ ਗੱਲਾਂ।
ਪੰਜਾਬ ਸਰਕਾਰ ਮੁਰਦਾਬਾਦ! ਜੇਲ੍ਹ ਪ੍ਰਸ਼ਾਸਨ ਮੁਰਦਾਬਾਦ!
ਲਿਸਟ ਨਹੀਂ ਬਣਾਉਂਦੇ, ਉਹ ਤਾਂ ਸਿਰਫ ਲਿਖਦੇ ਨੇ। ਸੋ ਮੈਂ ਹੁਣ ਬੇਨਤੀ ਕਰਾਂਗਾ ਕਿ ਇੱਥੇ ਕ੍ਰਾਂਤੀਕਾਰੀ ਭਾਰਤੀ ਕਿਸਾਨ ਯੂਨੀਅਨ, ਡਾਕਟਰ ਦਰਸ਼ਨਪਾਲ ਜੀ, ਡਾਕਟਰ ਧਰਮਵੀਰ ਗਾਂਧੀ ਜੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਲਿਬਰੇਸ਼ਨ ਵਾਲੇ, ਉਹਨਾਂ ਸਾਰਿਆਂ ਨੇ ਪਹਿਲਾਂ ਖੁੱਲ੍ਹ ਕੇ ਆਪਣੇ ਪੱਧਰ
ਕਿਉਂ? ਕਿਉਂਕਿ ਅਸੀਂ ਡਰ ਚੁੱਕੇ ਹਾਂ, ਅਸੀਂ ਝੁਕੇ ਹੋਏ ਹਾਂ, ਪਰ ਹੁਣ ਅਸੀਂ ਨਹੀਂ ਝੁਕਣਾ, ਅਸੀਂ ਇਕੱਠੇ ਹੋ ਕੇ ਲੜਨਾ ਹੈ। ਪੰਜਾਬ
ਨਾਲ ਵਾਲੇ ਜਾਂਦੇ ਨੇ। ਸਾਨੂੰ ਪਤਾ ਸ਼ਹੀਦੀ ਕੀ ਹੁੰਦੀ ਹੈ, ਸਾਨੂੰ ਪਤਾ ਜੇਲ੍ਹਾਂ ਕੀ ਹੁੰਦੀਆਂ ਨੇ। ਕਾਲੇ ਪਾਣੀ 'ਚ ਜਾ ਕੇ ਦੇਖੋ, ਇਹਨਾਂ ਨੇ ਜਿਹੜਾ ਮਾਫੀ ਮੰਗ ਕੇ ਆਇਆ, ਉਹਦਾ ਸਭ ਤੋਂ ਅੱਗੇ ਕੋਟ ਪੈਂਟ ਲਾ ਕੇ ਪਾਇਆ ਹੋਇਆ। ਸਾਡੇ ਜਿਹੜੇ ਗਦਰੀ ਬਾਬੇ, ਬਾਬਾ ਅਕਾਲੀ। ਇਹ ਕਹਿਣਾ ਚਾਹੁੰਦਾ, ਅਸੀਂ ਉਹ ਲੋਕ ਆ ਜਿਨ੍ਹਾਂ ਨੇ ਕਿਹਾ ਸੀ, "ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਜੂਨ ਸਵਾਏ ਹੋਏ।" ਅਸੀਂ ਉਹ ਲੋਕ ਆ ਜਿਹੜੇ ਕਹਿੰਦੇ, ਅਸੀਂ ਜਾਣਦੇ ਹਾਂ ਕਿਵੇਂ ਲੜਨਾ ਹੁੰਦਾ ਹੈ, ਅਸੀਂ ਜਾਣਦੇ ਹਾਂ ਕਿਵੇਂ ਸਿਰ ਦੇਣਾ ਹੁੰਦਾ ਹੈ, ਅਸੀਂ ਜਾਣਦੇ ਹਾਂ ਕਿਵੇਂ ਨੀਹਾਂ 'ਚ ਚਿਣਿਆ ਜਾਂਦੇ ਨੇ, ਅਸੀਂ ਜਾਣਦੇ ਹਾਂ ਕਿਵੇਂ ਆਰਿਆਂ ਨਾਲ ਚੀਰੇ ਜਾਂਦੇ ਨੇ, ਕਿਵੇਂ ਦੇਗਾਂ ਦੇ ਵਿੱਚ ਉਬਲਦੇ ਨੇ। ਅਸੀਂ ਜਾਣਦੇ ਹਾਂ ਕਾਲੇ ਪਾਣੀ ਉਹਨਾਂ ਦੇ ਨਾਂ ਹੀ ਹੋਰ ਪਾਸੇ ਕਰਤੇ, ਪਰ ਨਾਮ ਮਿਟਾਉਣ ਨਾਲ।
ਹਾਂਜੀ ਡਾਕਟਰ ਸਾਹਿਬ, ਅੱਜ ਇਕੱਠੇ ਹੋਏ ਹੋ, ਕੀ ਕਾਰਨ ਹੈ ਜੀ?
ਅੱਜ ਦੇਖੋ, ਪੰਜਾਬ ਸਰਕਾਰ ਨੇ ਬੜਾ ਇੱਕ ਕਹਿ ਲਓ ਕਿ ਗਲਤ ਕੰਮ ਕੀਤਾ ਹੈ। ਮਾਲਵਿੰਦਰ ਸਿੰਘ ਮਾਲੀ ਜਿਹੜੇ ਫ੍ਰੀਲਾਂਸਰ ਜਰਨਲਿਸਟ ਨੇ, ਸੋਸ਼ਲ ਮੀਡੀਆ ਤੇ ਲਿਖਦੇ ਨੇ, ਤੁਸੀਂ ਉਹਨਾਂ ਦੀਆਂ ਵੀਡੀਓਜ਼ ਦੇਖੀਆਂ ਹੋਣੀਆਂ, ਆਪਾਂ ਸਾਰਿਆਂ ਨੇ ਦੇਖੀਆਂ। ਮੈਂ ਉਹਨਾਂ ਨੂੰ ਬੜੀ ਦੇਰ ਤੋਂ ਜਾਣਦਾ, ਜਦੋਂ ਤੋਂ ਸਟੂਡੈਂਟ ਯੂਨੀਅਨ 'ਚ ਕੰਮ ਕਰਦੇ ਸੀ। ਤੁਸੀਂ ਵੀ ਸਾਰੇ ਉਹਨਾਂ ਦੀਆਂ ਲੇਖਣੀਆਂ ਪੜ੍ਹਦੇ ਹੋ। ਉਹ ਇੰਨੇ ਬੇਬਾਕ ਨੇ ਵੀ ਉਹਨਾਂ ਨੇ ਸਾਡੇ ਕੋਈ ਕਿਸਾਨ ਲੀਡਰ ਵੀ ਨਹੀਂ ਕਦੇ ਬਖਸ਼ਿਆ। ਹਰੇਕ ਤੇ ਜਿੱਥੇ ਉਹਨੂੰ ਲੱਗਿਆ ਵੀ ਦਰਸ਼ਨਪਾਲ ਇੱਥੇ ਗਲਤ ਹੈ, ਉਹਨਾਂ ਨੇ ਲਿਖਤਾ।
ਉਹ ਕੇਂਦਰ ਸਰਕਾਰ ਦੇ ਮੰਤਰੀਆਂ ਜਾਂ ਕੇਂਦਰ ਸਰਕਾਰ ਦੀਆਂ ਨੀਤੀਆਂ ਤੇ ਲਿਖਦੇ ਨੇ। ਉਹ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਜਾਂ ਕੋਈ ਫਾਈਨਾਂਸ ਮੰਤਰੀ ਕੁਝ ਲਿਖਦਾ ਕਰਦਾ, ਉਹਦੇ ਤੇ ਵੀ ਲਿਖਦੇ ਨੇ, ਵਿਰੋਧੀ ਪਾਰਟੀਆਂ ਤੇ, ਅਕਾਲੀ ਦਲ ਤੇ ਵੀ ਲਿਖਦੇ ਨੇ। ਸੋ ਉਹਨਾਂ ਨੇ ਇੱਕ ਪਿਛਲੇ ਦਿਨਾਂ 'ਚ ਇੱਕ ਵੀਡੀਓ ਪਾਈ ਜਿਹਦੇ ਵਿੱਚ ਉਹਨਾਂ ਨੇ ਜੋ ਕੇਜਰੀਵਾਲ ਨੇ ਕਿਹਾ ਸੀ ਕਿ ਮੇਰੀ ਅਗਨੀ ਪ੍ਰੀਖਿਆ ਲਈ ਜਾ ਰਹੀ ਹੈ ਦਿੱਲੀ 'ਚ, ਉਹਦੇ ਤੇ ਉਹਨਾਂ ਨੇ ਲਿਖਿਆ ਵੀ ਇਹ ਕੋਈ ਅਗਨੀ ਪ੍ਰੀਖਿਆ ਕਹਿ ਕੇ ਤੁਸੀਂ ਭਾਵਨਾਵਾਂ ਧਾਰਮਿਕ ਲੋਕਾਂ ਦੀਆਂ ਵਰਤ ਰਹੇ ਹੋ, ਤੁਹਾਨੂੰ ਨਹੀਂ ਵਰਤਣੀਆਂ ਚਾਹੀਦੀਆਂ। ਤੇ ਨਾਲ ਦੀ ਨਾਲ ਉਹਦੇ ਤੇ ਉਹਨੇ ਕਿਹਾ ਵੀ ਇਹ ਦੇਖੋ ਸੀਤਾ ਬਣ ਕੇ ਰਾਮ ਦਾ ਉਹ ਕਰਕੇ ਇਹ ਭਾਵਨਾਵਾਂ ਭੜਕ ਰਹੇ ਨੇ। ਇਸ ਦੇ ਤੇ ਇਹਨਾਂ ਦਾ ਕੋਈ ਮਿਸਟਰ ਜੈਨ ਹੈ, ਅਮਿਤ ਜੈਨ ਸ਼ਾਇਦ, ਉਹਨੇ ਉਹਦੇ ਖਿਲਾਫ ਪਰਚਾ ਦਰਜ ਕਰਾਤਾ ਵੀ ਇਹ ਧਾਰਮਿਕ ਭਾਵਨਾ ਮੇਰੀਆਂ ਹਰਟ ਹੋਈਆਂ ਨੇ। ਹੁਣ ਤੁਸੀਂ ਇਹ ਦੱਸੋ ਵੀ ਇੱਕ ਵਿਅਕਤੀ ਜਿਹੜਾ ਹਮੇਸ਼ਾ ਇਹ ਲਿਖਦਾ ਰਿਹਾ, ਬੋਲਦਾ ਰਿਹਾ, ਉਹਦੀਆਂ ਧਾਰਮਿਕ ਭਾਵਨਾਵਾਂ ਉਹਨੇ ਹਰਟ ਕੀਤੀਆਂ, ਬਲਕਿ ਉਹਨੇ ਕਿਹਾ ਵੀ ਧਰਮ ਨੂੰ ਨਾ ਵਰਤੋ ਤੁਸੀਂ, ਧਾਰਮਿਕ ਸ਼ਖਸੀਅਤਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਨ ਲਈ ਨਾ ਵਰਤੋ। ਸੋ ਮਾਲਵਿੰਦਰ ਮਾਲੀ ਨੂੰ ਇਹਨਾਂ ਨੇ ਜੀ ਇੱਥੋਂ ਪਟਿਆਲੇ ਤੋਂ ਉਹਨਾਂ ਦੇ ਭਰਾ ਦੇ ਘਰੋਂ ਗ੍ਰਿਫਤਾਰ ਕੀਤਾ। ਉਹਨੂੰ ਪਰਚਾ ਦਰਜ ਤੋਂ ਬਾਅਦ ਉਹਦੀ ਜ਼ਮਾਨਤ ਨਹੀਂ, ਬਲਕਿ ਉਹਨੂੰ ਅੰਦਰ ਭੇਜਤਾ ਜੁਡੀਸ਼ੀਅਲ ਰਿਮਾਂਡ ਤੇ। ਅੱਜ ਪਟਿਆਲਾ ਜੇਲ੍ਹ ਦੇ ਦਰਵਾਜ਼ੇ ਦੇ ਸਾਹਮਣੇ ਆਪਣੇ ਵੱਖ-ਵੱਖ ਵਿਅਕਤੀ ਜਿਹੜੇ ਜਮਹੂਰੀਅਤ ਪਸੰਦ ਨੇ, ਇਨਸਾਫ ਪਸੰਦ ਨੇ, ਜਿਹੜੇ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਆਏ ਨੇ, ਉਹਦੀ ਰਿਹਾਈ ਲਈ ਆਏ ਨੇ, ਉਹਦੇ ਪਰਚੇ ਨੂੰ ਖਾਰਜ ਕਰਾਉਣ ਲਈ ਆਏ ਨੇ, ਤੇ ਇਹ ਜਿਹੜੇ ਮਸਲੇ ਲੈ ਕੇ ਆਏ ਨੇ, ਉਹਨਾਂ ਨੇ ਅੱਜ ਧਰਨੇ ਦਾ ਐਲਾਨ ਕੀਤਾ ਸੀ। ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇੱਥੇ ਆਪ ਉਸ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ। ਅਸੀਂ ਹਰ ਤਰ੍ਹਾਂ ਦੀ ਸਪੋਰਟ ਹੈ ਜਿਹੜੀ ਇਸ ਧਰਨੇ ਨੂੰ ਦੇ ਰਹੇ ਹਾਂ, ਚਾਹੇ ਉਹ ਬੰਦੇ ਸ਼ਾਮਲ ਕਰਾ ਕੇ, ਚਾਹੇ ਉੱਥੇ ਸਾਰਾ ਪਾਣੀ, ਚਾਹ, ਰੋਟੀ ਪਾਣੀ ਦਾ, ਸਾਊਂਡ ਦਾ ਇੰਤਜ਼ਾਮ ਕਰਕੇ, ਕਿਉਂਕਿ ਸਾਡੀ ਸਮਝ ਇਹ ਹੈ ਕਿ ਜੇ ਜਿਸ ਸਮਾਜ ਦੇ ਅੰਦਰ ਬੋਲਣ ਤੇ ਲਿਖਣ ਦੀ ਆਜ਼ਾਦੀ ਨਹੀਂ, ਜਿੱਥੇ ਵਿਚਾਰ ਚਰਚਾ ਤੁਸੀਂ ਖੁੱਲ੍ਹ ਕੇ ਨਹੀਂ ਕਰ ਸਕਦੇ, ਉਹ ਸਮਾਜ ਹੀ ਫਾਸ਼ੀਵਾਦੀ ਹੈ ਜਾਂ ਡਿਕਟੇਟਰਸ਼ਿਪ ਵਾਲਾ ਸਮਾਜ ਹੈ। ਭਗਵੰਤ ਮਾਨ ਜੀ ਉਹਨਾਂ ਨੇ ਪਤਾ ਨਹੀਂ ਮੋਦੀ ਤੋਂ ਸਿੱਖ ਲਿਆ ਇਹ, ਆਪਣੇ ਤਾਂ ਐਡੇ ਐਡੇ ਪੋਸਟਰ ਲਵਾ ਕੇ ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਇੰਨੇ ਸਾਲੇ ਬੈਨਰ ਲਵਾ ਕੇ ਜੇ ਕੋਈ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਕਰਦਾ, ਉਹਦੇ ਤੇ ਆਹ ਕਰਾਤਾ ਉਹਨਾਂ ਦੀ ਪੁਲਿਸ ਨੇ। ਸੋ ਪੰਜਾਬ ਦੇ ਲੋਕਾਂ ਨੇ ਸਿੱਖਾਂ ਆਪਣੇ ਇਤਿਹਾਸ ਚੋਂ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹਾਦਤਾਂ ਤੋਂ, ਊਧਮ ਸਿੰਘ ਦੀਆਂ ਸ਼ਹਾਦਤਾਂ ਤੋਂ, ਗਦਰੀ ਬਾਬਿਆਂ ਦੀਆਂ ਸ਼ਹਾਦਤਾਂ ਤੋਂ ਇਹ ਸਿੱਖਿਆ ਪੰਜਾਬ ਦੇ ਲੋਕਾਂ ਨੇ ਕਿ ਅਸੀਂ ਇਨਸਾਫ। ਤੁਸੀਂ ਦੇਖੋ 2024 ਦੀਆਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਉਹਨਾਂ ਲੋਕਾਂ ਨੂੰ ਵੋਟਾਂ ਪਾਈਆਂ ਤਾਂ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਜਿਹੜੇ ਜੇਲ੍ਹ 'ਚ ਬੰਦ ਸੀ ਜਾਂ ਜਿਹੜੇ ਇੱਕ ਡਾਈਸੈਂਟ ਦੀ ਆਵਾਜ਼ ਦੀ ਨੁਮਾਇੰਦਗੀ ਕਰਦੇ ਸੀ। ਸੋ ਲੋਕ ਅੱਜ ਦੇਖੋ ਇੱਥੇ ਆਪਣੇ ਆਪ ਕਿੰਨੇ ਇਕੱਠੇ ਹੋ ਰਹੇ ਨੇ ਔਰ ਇਹ ਇਕੱਠੇ ਹੁੰਦੇ ਰਹਿਣਗੇ। ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇਹ ਚਰਚਾ ਕਰਾਂਗੇ ਅਸੀਂ ਪਿਆਰੇ ਲਾਲ ਗਰਗ ਹੁਣਾਂ ਜੀ ਨਾਲ ਵੀ ਇਹ ਧਰਨਾ ਜਿਹੜਾ ਕੋਈ ਇੱਕ ਦਿਨ ਦਾ ਨਾ ਰਵੇ, ਅੱਜ ਦਾ ਆਪਾਂ ਦੇਖ ਲਓ, ਇਹ ਤੋਂ ਬਕਾਇਦਾ ਚਰਚਾ ਕਰਕੇ ਐਲਾਨ ਕਰੋ ਕਿ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਅੰਦਰ ਸੈਂਟਰ ਜੇਲ੍ਹ ਦੇ ਸਾਹਮਣੇ ਲਗਾਤਾਰ ਹਰ ਜ਼ਿਲ੍ਹੇ ਦੇ ਅੰਦਰ ਕੋਈ ਸਪੌਟ ਬਣਾ ਕੇ ਇਹਨਾਂ ਗ੍ਰਿਫਤਾਰੀਆਂ ਦੇ ਵਿਰੁੱਧ, ਖਾਸ ਕਰਕੇ ਜਦ ਤੱਕ
ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਸਰਕਾਰ ਦੇ ਨੁਮਾਇੰਦੇ ਨਾਲ ਕੀ ਗੱਲ ਹੋਣੀ ਹੈ? ਅੱਜ ਸਵੇਰੇ ਆਏ ਸੀ ਕੋਈ ਜੇਲ੍ਹ ਦੇ ਨੁਮਾਇੰਦੇ, ਜੇਲ੍ਹ ਦੇ, ਅਖੇ ਜੀ ਜੇਲ੍ਹ ਦੇ ਸਾਹਮਣੇ ਧਰਨਾ ਨਹੀਂ ਲਾ ਸਕਦੇ। ਵੀ ਇਹ ਸੜਕ ਹੈ, ਸਰਕਾਰ ਦੀ ਹੈ, ਜੇਲ੍ਹ ਵਾਲਿਆਂ ਦੀ ਥੋੜ੍ਹਾ ਕੋਈ। ਜੇਲ੍ਹ ਵਾਲਿਆਂ ਦਾ ਕੰਮ ਤਾਂ ਦਰਵਾਜ਼ੇ ਦੇ ਅੰਦਰ ਅੰਦਰ ਹੈ, ਉਹ ਤਾਂ ਉਰੇ ਤਾਂ ਕੁਛ ਕਰ ਹੀ ਨਹੀਂ ਸਕਦੇ ਉਹ। ਸੋ ਉਹ ਨੁਮਾਇੰਦਿਆਂ ਨਾਲ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ। ਪਿਆਰੇ ਲਾਲ ਗਰਗ ਹੁਣੀ ਅੱਜ ਦੇ ਧਰਨੇ ਦੇ ਪ੍ਰਬੰਧਕ ਨੇ, ਚੰਡੀਗੜ੍ਹ ਤੋਂ ਆਏ ਨੇ। ਬਹੁਤ ਹੀ ਕਹਿ ਲਓ ਕਿ ਗੁਣਾਂ ਵਾਲੇ ਤਾਂ ਹੈਗੇ ਹੀ ਨੇ, ਲੇਕਿਨ ਉਹ ਬਹੁਤ ਹੀ ਦਾਨਿਸ਼ਵਰ ਆਦਮੀ ਨੇ, ਪੜ੍ਹੇ ਲਿਖੇ ਨੇ, ਸਮਝਦਾਰ ਨੇ, ਕਦੇ ਕੋਈ ਗਲਤ ਸੋਚ ਲਿਖਦੇ ਨਹੀਂ, ਬੋਲਦੇ ਨਹੀਂ। ਸੋ ਉਹਨਾਂ ਨੇ ਮਾਲਵਿੰਦਰ ਮਾਲੀ ਦੇ ਖਿਲਾਫ ਜੋ ਪਰਚਾ ਦਰਜ ਹੋਇਆ, ਉਹਦਾ ਵਿਰੋਧ ਕਰਨ ਦਾ ਜਿਹੜਾ ਐਲਾਨ ਕੀਤਾ ਤੇ ਅੱਜ ਜਿਹੜਾ ਇੱਥੇ ਜੇਲ੍ਹ ਦੇ ਸਾਹਮਣੇ ਅਸੀਂ ਧਰਨਾ ਲਾਇਆ, ਇਹ ਲੜਾਈ ਅਸੀਂ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਮਾਲਵਿੰਦਰ ਮਾਲੀ ਨੂੰ ਇਨਸਾਫ ਨਹੀਂ ਮਿਲਦਾ, ਔਰ ਉਦੋਂ ਤੱਕ ਵੀ ਜਾਰੀ ਰੱਖਾਂਗੇ ਜੇ ਪੰਜਾਬ ਸਰਕਾਰ ਕਿਸੇ ਹੋਰ ਪੱਤਰਕਾਰ, ਕਿਸੇ ਕਲਾਕਾਰ, ਕਿਸੇ ਬੁੱਧੀਜੀਵੀ, ਕਿਸੇ ਵੀ ਹੋਰ ਐਕਟਿਵਿਸਟ, ਕਿਸਾਨ ਐਕਟਿਵਿਸਟ ਤੇ ਝੂਠੇ ਕੇਸ ਪਾ ਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ। Thank you.
ਦੇਖੋ, ਪਹਿਲੀ ਗੱਲ ਤਾਂ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਇਹ ਗੈਰ ਕਾਨੂੰਨੀ, ਗੈਰ ਸੰਵਿਧਾਨਕ ਅਰੈਸਟ ਆ। ਜੇ ਆਪਾਂ ਇਹਦਾ FIR ਦਾ ਵੇਰਵਾ ਦੇਖੀਏ ਤੇ ਇਹ 7 ਸਾਲ ਤੋਂ ਘੱਟ ਸਜ਼ਾ ਵਾਲੀ ਸੀਗੀ। ਪਹਿਲਾਂ ਉਹਨੂੰ ਨੋਟਿਸ ਦੇਣਾ ਚਾਹੀਦਾ ਸੀਗਾ, ਉਹਨਾਂ ਨਾਲ ਪੁੱਛਗਿੱਛ ਹੋਣੀ ਚਾਹੀਦੀ ਸੀ। ਕੋਈ ਨੋਟਿਸ ਨਹੀਂ, ਜਿੱਦਾਂ ਕੋਈ ਕ੍ਰਿਮੀਨਲ ਆਦਮੀ ਹੁੰਦਾ, ਕੋਈ ਬਦਮਾਸ਼ ਆ, ਉਹਨੂੰ ਚੱਕ ਕੇ ਘਰੋਂ ਲੈ ਕੇ ਗਏ ਨੇ। ਕੋਈ ਰਿਮਾਂਡ ਨਹੀਂ ਮੰਗਿਆ। ਜੇ ਰਿਮਾਂਡ ਨਹੀਂ ਮੰਗਣਾ, ਉਹ ਤੋਂ ਰਿਕਵਰ ਕੁਝ ਨਹੀਂ ਕਰਨਾ ਸੀਗਾ, ਤੇ ਫਿਰ ਪੁਲਿਸ ਕਸਟਡੀ, ਜੁਡੀਸ਼ੀਅਲ ਕਸਟਡੀ ਦੀ ਲੋੜ ਹੀ ਕੋਈ ਨਹੀਂ ਸੀਗੀ। ਇੱਥੋਂ ਸਾਬਤ ਹੋ ਗਿਆ ਕਿ ਇਹ ਸਰਾਸਰ ਬਦਲਾਖੋਰੀ, ਤਾਨਾਸ਼ਾਹੀ, ਭਗਵੰਤ ਮਾਨ, ਕੇਜਰੀਵਾਲ ਔਰ ਜੋ ਅੰਦਰ ਕੰਟੈਂਟ ਆ ਕਿ ਜੀ ਇਹਨੇ ਧਾਰਮਿਕ ਜਜ਼ਬਾਤ ਕਿਸੇ ਅਮਿਤ ਜੈਨ ਦੇ ਉਹਨਾਂ ਨੂੰ ਹੋਇਆ ਵਾ, ਉਹਨਾਂ ਨੂੰ ਠੇਸ ਪਹੁੰਚੀ ਆ। ਐ ਤਾਂ ਫਿਰ ਜਿਹੜੀ ਬੀਬੀ ਅਤੀਸ਼ੀ ਬਣੀ ਆ ਚੀਫ ਮਿਨਿਸਟਰ ਦਿੱਲੀ ਦੀ, ਉਹ ਸ਼ਰੇਆਮ ਕਹਿ ਰਹੀ ਆ, ਉਹ ਭਗਵਾਨ ਰਾਮ ਤੇ ਲਕਸ਼ਮਣ ਜੀ ਨਾਲ ਤੁਲਨਾ ਕਰ ਰਹੀ ਹੈ ਇਹਦੀ ਕੇਜਰੀਵਾਲ ਦੀ, ਕਿ ਉਹ ਬਨਵਾਸ ਕੱਟ ਕੇ ਆਏ ਨੇ 4-5 ਮਹੀਨੇ ਦਾ ਜੇਲ੍ਹ ਵਿੱਚ। ਜੇ ਧਾਰਮਿਕ ਆਗੂਆਂ ਨਾਲ ਤੁਲਨਾ ਕਰਨਾ ਗੁਨਾਹ ਸੀ, ਪਹਿਲੀ ਗੱਲ ਤਾਂ ਕੀਤੀ ਨਹੀਂ ਮਾਲਵਿੰਦਰ ਸਿੰਘ ਮਾਲੀ ਨੇ, ਤਾਂ ਫਿਰ ਅਤੀਸ਼ੀ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਔਰ ਅਗਲੀ ਗੱਲ, ਉਧਰ ਦਿੱਲੀ ਵਿੱਚ ਬਹੁਤ ਸ਼ੋਰ ਮਚਾ ਰਹੇ ਨੇ ਕੇਜਰੀਵਾਲ ਪਾਰਟੀ ਕਿ ਸਾਡੇ ਨਾਲ ਬੀਜੇਪੀ ਤਾਨਾਸ਼ਾਹੀ ਕਰ ਰਹੀ ਆ, ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੀ ਆ, ਧੱਕਾ ਕਰ ਰਹੀ ਆ। ਉਹਦੇ ਨਾਲੋਂ ਵੱਧ ਸੀਬੀਆਈ, ਵਿਜੀਲੈਂਸ ਦਾ ਤੇ ਪੰਜਾਬ ਪੁਲਿਸ ਦਾ ਦੁਰਉਪਯੋਗ ਪੰਜਾਬ ਦੇ ਵਿੱਚ ਹੋ ਰਿਹਾ। ਕੋਈ ਕਿਹੜਾ ਦੱਸੋ ਕਿਹੜਾ ਬਖਸ਼ਿਆ ਵਾ ਆਪੋਜੀਸ਼ਨ ਦਾ?
ਸਾਰੇ ਆਪੋਜੀਸ਼ਨ ਨੂੰ ਧਮਕਾਇਆ, ਖੈਰੇ ਤੇ ਐਨਡੀਪੀਐਸ ਦਾ ਪਰਚਾ ਦਰਜ ਕੀਤਾ। ਫਿਰ ਵਾਰੀ ਆ ਗਈ ਐਕਟਿਵਿਸਟ ਭਾਨੇ ਵਰਗਿਆਂ ਦੀ, ਫਿਰ ਵਾਰੀ ਆ ਗਈ ਮਾਲਵਿੰਦਰ ਸਿੰਘ ਮਾਲੀ ਦੀ। ਕਦੀ ਅਲਕਾ ਲਾਂਬਾ ਤੇ ਟਵੀਟ ਕਰਨ ਦਾ ਪਰਚਾ, ਕਦੀ ਕੋਈ ਬੱਗਾ ਚੱਕਣ ਚੱਲ ਜਾਂਦੇ ਨੇ ਦਿੱਲੀ ਵਿੱਚ, ਕਦੀ ਕੋਈ ਨੁਕੁਲ ਹੈਗਾ ਯੂਟਿਊਬਰ ਜੰਮੂ, ਉੱਥੇ ਪੁਲਿਸ ਚੱਲ ਜਾਂਦੀ ਆ। ਕੀ ਇਹਨਾਂ ਦੇ ਵਿੱਚ ਤੇ ਬੀਜੇਪੀ ਦੇ ਜਿਹੜਾ ਕਾਰਜਸ਼ੈਲੀ ਆ ਤਾਨਾਸ਼ਾਹੀ ਦਾ, ਇਹ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਜ ਪੰਜ ਸਵਾਲ ਪੁੱਛਦੇ ਹੋ ਮੋਹਨ ਭਗਤ ਨੂੰ, ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਤੁਹਾਡੇ ਤੇ ਮੋਦੀ ਵਿੱਚ ਫਰਕ ਕੀ ਆ ਬੀਜੇਪੀ 'ਚ? ਕਿਉਂਕਿ ਉਹਦੇ ਨਾਲੋਂ ਵੱਧ ਤਾਨਾਸ਼ਾਹੀ ਪੰਜਾਬ ਤੁਸੀਂ ਮਚਾਈ। ਐਨਐਸਏ ਕਿਉਂ ਲਾਈ ਆ ਭਾਈ ਅੰਮ੍ਰਿਤਪਾਲ ਦੇ ਉੱਤੇ? ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਐਨਐਸਏ ਲਾਵੇ ਪੰਜਾਬ ਦੇ ਨੌਜਵਾਨਾਂ ਤੇ, ਤੇ ਉਹਨਾਂ ਨੂੰ ਅਸਾਮ ਦੀਆਂ ਡਿਬਰੂਗੜ੍ਹ ਜੇਲ੍ਹਾਂ ਵਿੱਚ ਭੇਜ ਦੇਵੇ। ਇੱਥੋਂ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਟਾਊਟ ਵਜੋਂ ਕੰਮ ਕਰ ਰਿਹਾ ਹੈ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਰ ਰਿਹਾ ਵਾ। ਇਹ ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਤੇ ਫੱਟੇ ਨੇ, ਇਸ ਕਰਕੇ ਇਹ ਸੰਘਰਸ਼ ਵਿੱਢਣਾ ਪਿਆ। ਮੈਂ ਬੜਾ ਰਿਣੀ ਆ ਪਿਆਰੇ ਲਾਲ ਗਰਗ ਜੀ ਦਾ, ਬੁੱਧੀਜੀਵੀ ਵਰਗ ਦਾ, ਕਿਸਾਨ ਜਥੇਬੰਦੀਆਂ ਦਾ, ਡਾਕਟਰ ਦਰਸ਼ਨਪਾਲ ਦਾ, ਰੁਲਦਾਸ ਸਿੰਘ ਅੱਜ ਆਏ ਸੀਗੇ, ਰਾਜੇਵਾਲ ਸਾਹਿਬ ਦਾ, ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਾਲ ਦਿੱਤੀ ਹੈ, ਔਰ ਅਸੀਂ ਇਹਦੇ ਨਾਲੋਂ ਵੱਧ ਜਿਹੜਾ ਇਹਨਾਂ ਦੀ ਸਪੋਰਟ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜਾ ਵੀ ਲਿਖਣਗੇ ਕਰਾਂਗੇ।
ਸਾਰੇ ਚੁੱਪ ਕਿਉਂ ਨੇ? ਭਗਵੰਤ ਮਾਨ ਦੇ ਬਿਮਾਰ ਤੇ ਕੋਈ ਨਹੀਂ ਬੋਲ ਰਿਹਾ।
ਇਹ ਬੜਾ ਅੱਛਾ, ਮੈਂ ਹੈਰਾਨ ਹਾਂ ਕਿ ਤੁਸੀਂ ਦੇਖੋ ਹਸ਼ਰ ਕੀ ਹੋ ਰਿਹਾ ਭਗਵੰਤ ਤਾਨਾਸ਼ਾਹ ਦਾ। ਅੱਜ ਕੱਲਾ ਲੰਮਾ ਪਿਆ ਹੋਇਆ ਉੱਥੇ ਫੋਰਟਿਸ ਹਸਪੀਟਲ ਵਿੱਚ। ਜਿਹੜੇ ਕੇਜਰੀਵਾਲ ਦੇ ਮਗਰ ਮਗਰ ਜਾ ਕੇ ਗੋਡੀਆਂ ਹੱਥ ਲਾਉਂਦਾ, ਪੈਰ ਛੂੰਦਾ ਸੀਗਾ, ਇੱਕ ਟਵੀਟ ਵੀ ਨਹੀਂ ਕੀਤਾ ਉਸਨੇ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ, 3 ਦਿਨ ਦਾ ਅੰਦਰ ਆ, ਸਿਹਤ ਯਾਫਤਾ ਹੋ ਜੇ। ਕਿਸੇ ਮੰਤਰੀ ਨੇ ਨਹੀਂ, ਕਿਸੇ ਸਿਸੋਡੀਆ ਨੇ ਨਹੀਂ, ਕਿਸੇ ਅਤੀਸ਼ੀ ਨੇ ਨਹੀਂ, 92 ਚੋਂ ਕਿਸੇ ਐਮਐਲਏ ਨੇ ਉਹਦਾ ਹਾਲ ਨਹੀਂ ਪੁੱਛਿਆ। ਇੱਥੋਂ ਤੁਸੀਂ ਲਾ ਲਓ ਕਿ ਕਿੰਨੀ ਤਾਨਾਸ਼ਾਹ ਪਾਰਟੀ ਆ। ਔਰ ਮੈਨੂੰ ਲੱਗਦਾ ਕਿ ਭਗਵੰਤ ਦੀ ਦਿਨ ਦੇ ਥੋੜੇ ਦਿਨ ਨੇ, ਅਸੀਂ ਉਹਦੀ ਸਿਹਤ ਲਈ ਤਾਂ ਕਾਮਨਾ ਮੈਂ ਪਹਿਲਾਂ ਵੀ ਕੀਤੀ, ਅੱਜ ਵੀ ਕਰ ਦਿੰਦਾ ਵਾਂ। ਪਰੰਤੂ ਮੇਰੀ ਗੱਲ ਸੁਣੋ, ਪਰੰਤੂ ਇੱਕ ਮਿੰਟ, ਇਹਦਾ ਹਸ਼ਰ ਜਿਹੜਾ ਕਰਮ ਹੈ ਨਾ, ਜੋ ਕਰੋਗੇ ਉਹ ਤੁਹਾਨੂੰ ਭੁਗਤਣਾ ਪੈਂਦਾ ਵਾ, ਜੋ ਬੀਜੋਗੇ ਉਹ ਵੱਢੋਗੇ। ਇਹਨਾਂ ਨਾਲ ਇਹੀ ਹੋਣਾ ਅਲਟੀਮੇਟਲੀ। ਜਿੱਦਣ ਕੁਰਸੀ ਤੋਂ ਲੱਥ ਗਿਆ, ਇਹਨੂੰ ਪੰਜਾਬ ਦੇ ਵਿੱਚ ਕਿਸੇ ਨੇ ਚਾਹ ਦਾ ਕੱਪ ਨਹੀਂ ਪਿਲਾਉਣਾ।
ਸੁਖਪਾਲ ਸੰਧਵਾਂ ਦੇ ਮੁੱਖ ਮੰਤਰੀ ਬਣਨ ਦਾ ਬੜਾ ਚੱਲ ਰਿਹਾ ਜੀ।
ਉਹ ਇਹ ਤਾਂ ਦੇਖੋ ਉਹਨਾਂ ਦਾ ਅੰਦਰੂਨੀ ਪਾਰਟੀ ਦਾ ਮਾਮਲਾ ਵਾ। ਭਗਵੰਤ, ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਮੇਰਾ ਉਹ ਵਿਰੋਧੀ ਆ ਭਗਵੰਤ, ਪਰ ਵੋਟ ਭਗਵੰਤ ਮਾਨ ਦੇ ਮੂੰਹ ਨੂੰ ਲਈ ਆ ਕੇਜਰੀਵਾਲ ਪਾਰਟੀ। ਤੇ ਭਗਵੰਤ ਮਾਨ ਨੂੰ ਇਦਾਂ ਚੱਲਦਾ ਕਰਕੇ ਲਾਹ ਕੇ ਕਿਸੇ ਹੋਰ ਨੂੰ ਬਣਾਉਣਗੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ। ਅੱਗੇ ਨਾਲੋਂ ਵੀ ਇਹਨਾਂ ਦਾ ਗ੍ਰਾਫ ਡਿੱਗੇਗਾ, ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕੇਜਰੀਵਾਲ ਦੇ। ਭਗਵੰਤ ਤਾਂ ਮਾੜਾ ਜਿਹਾ ਕਿਤੇ ਦਾਰੂ ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ, ਇਹਨਾਂ ਚੋਂ ਵੀ ਜਾਨ ਨਹੀਂ ਗੀ, ਇਹਨਾਂ ਚੋਂ ਜਾਨ ਨਹੀਂ। Mind you, they will be just signing on the dotted lines of Kejriwal. ਜੋ ਲਿਖ ਕੇ ਉੱਥੋਂ ਇੱਕ ਹੁਕਮ ਭੇਜਿਆ ਗਿਆ, ਨੰਬਰ 2 ਅਤੀਸ਼ੀ ਬਣੇਗਾ, ਜਿਹੜਾ ਮਰਜ਼ੀ ਬਣਾ ਲੈਣੇ ਉਸ ਨੂੰ।
ਗਾਂਧੀ ਲਾ ਯੂਨੀਵਰਸਿਟੀ ਦਾ ਮਸਲਾ ਕਾਫੀ ਦਿਨਾਂ ਤੋਂ ਭਖ ਰਿਹਾ ਹੈਗਾ, ਲੜਕੀਆਂ ਦੇ ਹੋਸਟਲ ਦੇ ਵਿੱਚ ਵਾਈਸ ਚਾਂਸਲਰ ਗਏ ਨੇ, ਕਿਵੇਂ
ਦੇਖੋ, ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ, ਅਸੀਂ ਉਹਦੇ ਮੁਦਈ ਆ। ਉਹਨਾਂ ਨੂੰ, ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਦੇ ਬਾਰੇ
ਰਾਤ 11 ਵਜੇ ਭਰਤੀ ਹੋਈ ਹੈ
1158 ਟੀਚਰਾਂ
11:40 ਤੇ ਸ਼ਨੀਵਾਰ ਔਰ ਐਤਵਾਰ ਨੂੰ ਟੀਚਰ ਬੜੇ ਕਹਿੰਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰ ਇਹ ਕਿਹੜੇ।
ਭਰਤੀ ਕਰੀ ਜਾ ਰਹੀ ਹੈ।
ਦੇਖੋ, ਇੱਕ ਧੱਕਾ ਇੱਕ ਪਾਸੇ ਥੋੜ੍ਹਾ ਹੋ ਰਿਹਾ। ਤੁਹਾਨੂੰ ਕਿੰਨੇ ਕੇਸ ਗਿਣਾਏ ਨੇ ਜਿੱਥੇ ਅਨਿਆਏ ਤੇ ਧੱਕਾ ਹੋ ਰਿਹਾ। ਇਹ ਸਰਕਾਰ ਜਿਹੜੀ ਆ, ਇਹਨਾਂ ਨੇ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ। ਇਹਨਾਂ ਨੂੰ ਆਪ ਨੂੰ ਪਤਾ ਵਾ, ਕੇਜਰੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਢਵਾ ਰਿਹਾ ਵਾ ਲੋਕਾਂ ਦੇ ਉੱਤੇ, ਉਹਨੂੰ ਆਪ ਨਹੀਂ ਪਤਾ ਕਿ ਮੈਂ ਸ਼ਹੀਦ ਭਗਤ ਸਿੰਘ ਦੀ ਫਲਸਫੇ ਦੇ ਖਿਲਾਫ ਕੰਮ ਕਰ ਰਿਹਾ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਅਨਿਆਏ ਕਰ ਰਿਹਾ, ਇਹ ਮਿੱਥ ਕੇ ਕਰ ਰਹੇ ਨੇ। ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ। ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦਸ਼ਾ ਹੋ ਚੁੱਕੀ, 10 ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤੀ ਨਾਲ ਡਿੱਗੇਗਾ। ਪੰਚਾਇਤੀ ਚੋਣਾਂ ਥੋੜ੍ਹੋ ਨੇ, ਉਹ ਤਾਂ ਰੇਪ ਹੈ ਡੈਮੋਕ੍ਰੇਸੀ ਦਾ, ਬਲਾਤਕਾਰ ਨਹੀਂ ਹੁੰਦਾ। ਪਰਸੋਂ ਲੋਕੀ ਕਾਗਜ਼ ਭਰਨ ਜਾ ਰਹੇ ਨੇ ਤੇ ਉਹਨਾਂ ਕੋਲ ਲਿਸਟਾਂ ਹੀ ਹੈ ਨਹੀਂ ਗੀਆਂ ਵਾਰਡਬੰਦੀ ਦੀਆਂ। ਇਕੱਲੇ ਮੇਰੇ ਹਲਕੇ ਭੁਲੱਥ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਨਾਮਜ਼ਦਗੀ ਕਿੱਦਾਂ ਭਰਨਗੇ? ਵੋਟਰ ਸੂਚੀ ਹੈ ਨਹੀਂ ਗੀ। ਫਿਰ ਲੋਕਾਂ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦਿੱਤੀ ਜਾ ਰਹੀ, ਫਿਰ ਉਹਨਾਂ ਨੂੰ ਕੋਈ ਠੇਕਾ ਜਮ੍ਹਾਂ ਕਰਾਉਣਾ, ਉਹਦੀ ਰਸੀਦ ਨਹੀਂ ਦਿੱਤੀ ਜਾ ਰਹੀ। ਔਰ ਇੰਨੇ ਵਾਰਡਬੰਦੀ ਗਲਤ ਕੀਤੀ ਹੈ, ਇੱਕ ਘਰ ਨੂੰ ਚਾਰ ਵੰਡਤਾ, ਇੱਕ ਘਰ ਨੂੰ ਟਪਾ ਕੇ 25 ਘਰ ਉਧਰਲੇ ਪਾਸੇ ਪਾਤਾ। ਨਾ ਤਾਂ ਇਹਨਾਂ ਦੇ ਕੋਲ ਪਿੰਡਾਂ 'ਚ ਬੰਦੇ ਨੇ ਔਰ ਇਹ ਸਾਰੀਆਂ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਆਪਣੇ ਨਾਲ। ਲਾਸਟ ਤੁਸੀਂ ਦੱਸੋ ਮੈਨੂੰ, ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ ਤੇ 15 ਅਕਤੂਬਰ ਨੂੰ ਕਿਉਂ ਕਰਾਈ ਹੈ? ਪਰ ਜਿਹੜਾ ਝੋਨੇ ਦਾ ਵਾਢੀ ਦਾ ਸੀਜ਼ਨ ਹੈ, ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ, ਭਗਵੰਤ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਣਾਂ ਕਰਾਤੀਆਂ। ਇਹ ਬਹੁਤ ਗਲਤ ਗੱਲ ਹੋਈ ਆ। ਹਲੇ ਵੀ ਟਾਈਮ ਆ, ਜਿਹੜਾ ਚੋਣ ਕਮਿਸ਼ਨ ਆ ਉਹਨੂੰ ਇਹ ਪੋਸਟਪੋਨ ਕਰਕੇ ਘੱਟੋ ਘੱਟ ਇਹਨੂੰ ਇੱਕ ਮਹੀਨਾ ਅੱਗੇ ਨਵੰਬਰ 'ਚ ਲੈ ਕੇ ਜਾਣਾ ਚਾਹੀਦਾ ਤਾਂ ਕਿ ਲੋਕੀ ਕਣਕ ਦੀ ਬਿਜਾਈ ਕਰ ਸਕਣ।
ਆਪਾਂ ਇਸ ਵਾਰੀ ਦੀ ਲੜਾਈ ਲੜ ਰਹੇ ਹਾਂ, ਉਹਨਾਂ ਨੇ ਕਹਿਤਾ ਸੀ ਪਾਣੀ ਲੈ ਕੇ ਆਵਾਂਗੇ, ਸਰਕਾਰ ਆਏਗੀ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਅੱਜ ਦਾ ਥੋੜ੍ਹਾ ਸਟੈਂਡ ਆ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਹਰ ਸਟੇਟ ਆਪਣੇ ਅਧਿਕਾਰ ਦੀ ਲੜਾਈ ਲੜਦੀ। ਲੜ ਲੈਣ ਦਿਓ ਉਹਨਾਂ ਨੂੰ, ਜੇ ਨਾ ਪਹਿਲਾਂ ਜਾਣਦੇ ਤਾਂ ਗਾਂਹ ਜਾਣ ਦਿਆਂਗੇ। ਕਿਸੇ ਦੇ ਕਹਿਣ ਨਾਲ ਤਾਂ ਨਹੀਂ ਪਾਣੀ ਚਲੇ ਜਾਵੇਗਾ। It is Punjab leadership, Punjab the Vidhan Sabha ਜਿਨ੍ਹਾਂ ਨੇ ਹਿਫਾਜ਼ਤ ਕਰਨੀ। ਪਰ ਯਾਦ ਰਹੇ ਕਿ ਜੇ ਇਦਾਂ ਦੇ ਰਹਿ ਗਏ ਨਿਹੱਥੇ ਜਿਹੜੇ 92 ਐਮਐਲਏ ਚੁਣੇ ਨੇ, ਜਿਨ੍ਹਾਂ 'ਚ ਆਹ ਧਰਨੇ 'ਚ ਆਉਣ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ, ਤਾਂ ਫਿਰ ਮੈਂ ਸਮਝਦਾ ਪੰਜਾਬ ਦਾ ਪਾਣੀ ਤੇ ਪੰਜਾਬ ਦਾ ਭਵਿੱਖ ਵੀ ਖਤਰੇ 'ਚ ਹੈ।